ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਅਮਲੋਹ ਦੇ ਵਿੱਚ ਅੱਜ ਆਲ ਇੰਡੀਆ ਮੰਗਲਾਮੁਖੀ ਮਹਾਕਿੰਨਰ ਸੰਮੇਲਨ ਦਾ ਸ਼ੁਭਾਰੰਭ ਕੀਤਾ ਗਿਆ। ਅਮਲੋਹ ਦੇ ਵਿੱਚ ਇਹ ਸਮਾਗਮ 1 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਸੌਂਟੀ ਅਮਲੋਹ ਦੇ ਵਿੱਚ ਆਯੋਜਿਤ ਕੀਤਾ ਗਿਆ ਹੈ। ਸੰਗਮ ਪੈਲੇਸ ਦੇ ਵਿੱਚ ਹੋਏ ਇਸ ਸਮਾਗਮ ਦੇ ਵਿੱਚ ਦੇਸ਼ ਭਰ ਤੋਂ ਅੱਜ ਬੜੀ ਸੰਖਿਆ ਦੇ ਵਿੱਚ ਕਿੰਨਰ ਸਮਾਜ ਦੇ ਮਹੰਤਾਂ ਨੇ ਬੜੇ ਉਤਸ਼ਾਹ ਦੇ ਨਾਲ ਹਿੱਸਾ ਲਿਆ। ਇਸ ਮੌਕੇ ਤੇ ਇਹ ਆਯੋਜਨ ਮਾਈ ਜੋਰਾ ਮਹੰਤ, ਮਾਈ ਰਾਜ ਮਹੰਤ, ਮਾਈ ਸੀਬੋ ਮਹੰਤ, ਦਰਸ਼ਨਾ ਨਾਇਕ ਜੀ, ਜੀਨਤ ਨਾਇਕ, ਪੂਨਮ ਨਾਇਕ ਸਹਿਤ ਤਮੰਨਾ ਮਹਾਨ ਅਤੇ ਕੁਰਾਲੀ ਸ਼ਹਿਰ ਤੋਂ ਆਏ ਹੋਏ ਮਹੰਤਾਂ ਨੇ ਖਾਸ ਤੌਰ ਤੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ। ਅਨੁਮਾਨ ਹੈ ਕਿ ਸੰਮੇਲਨ ਦੇ ਦੌਰਾਨ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿੰਨਰ ਸਮਾਜ ਦੇ ਮੈਂਬਰ, ਸ਼ਰਧਾਲੂ ਇੱਥੇ ਪਹੁੰਚਣਗੇ। ਸੰਮੇਲਨ ਦੀ ਸ਼ੁਰੂਆਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਦੇ ਨਾਲ ਅੱਜ ਕੱਢੀ ਗਈ। ਅਮਲੋਹ ਸ਼ਹਿਰ ਦੇ ਵਿੱਚ ਮਹੰਤ ਸਮਾਜ ਨੇ ਸ਼ਹਿਰ ਵਾਸੀਆਂ ਦੀ ਸੁੱਖ, ਸ਼ਾਂਤੀ ਅਤੇ ਸਮਰਿੱਧੀ ਵਾਸਤੇ ਕਾਮਨਾ ਕੀਤੀ। ਸ਼ਹਿਰ ਦੀਆਂ ਮੁੱਖ ਬਾਜ਼ਾਰਾਂ, ਗਲੀਆਂ ਦੇ ਵਿੱਚ ਗੁਜ਼ਰਦੀ ਹੋਈ ਇਹ ਸ਼ੋਭਾ ਯਾਤਰਾ ਉੱਤੇ ਲੋਕਾਂ ਨੇ ਫੁੱਲ ਬਰਸਾਏ ਅਤੇ ਇਹ ਸ਼ੋਭਾ ਯਾਤਰਾ ਆਕਰਸ਼ਣ ਦਾ ਕੇਂਦਰ ਰਹੀ। ਢੋਲ ਨਗਾੜਿਆਂ ਦੀ ਥਾਪ ਅਤੇ ਜੈਕਾਰਿਆਂ ਦੇ ਵਿੱਚ ਸ਼ਰਧਾਲੂਆਂ ਨੇ ਮਹੰਤਾਂ ਤੇ ਫੁੱਲ ਬਰਸਾਏ। ਇਸ ਮੌਕੇ ਤੇ ਆਯੋਜਕਾਂ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮਾਗਮ ਦਾ ਧਾਰਮਿਕ ਪ੍ਰਵਚਨ, ਭਜਨ, ਕੀਰਤਨ, ਸਮਾਜਿਕ ਮੁੱਦਿਆਂ ਤੇ ਚਰਚਾਵਾਂ ਵੀ ਹੋਣਗੀਆਂ, ਸੰਸਕ੍ਰਿਤਿਕ ਸਮਾਗਮ, ਧਾਰਮਿਕ ਸਮਾਗਮ ਵੀ ਹੋਣਗੇ। ਇਹ 10 ਰੋਜ਼ਾ ਸਮਾਗਮ ਦੇ ਵਿੱਚ ਕਿੰਨਰ ਸਮਾਜ ਦੀ ਏਕਤਾ, ਸੰਸਕ੍ਰਿਤੀ ਅਤੇ ਅਧਿਆਤਮਿਕਤਾ ਦਾ ਪ੍ਰਤੀਕ ਰਹੇਗਾ।
राम राम जी।
ਇਹ ਆ ਸਾਡੀ ਮਾਈ। ਰਾਮ ਰਾਮ ਜੀ। ਰਾਮ ਰਾਮ ਜੀ। ਰਾਮ ਰਾਮ। ਉਧਰ ਮਤ ਜਾਓ ਕਰੋ, ਇਹਨਾਂ ਨੇ ਪਤਾ ਮੈਂ ਖਬਰ ਕਰਨੀ ਆ, ਖਬਰ ਕਰਨੀ ਆ, ਬਸ ਦਿਮਾਗ ਖਰਾਬ ਮੇਰਾ। ਰਾਮ ਰਾਮ ਜੀ। ਹਾਂਜੀ, ਰਾਮ ਰਾਮ।